ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਸਿਰ ਝੁਕਾਉਣਾ ਉਸ ਲਾਸਾਨੀ ਸ਼ਹਾਦਤ ਨੂੰ ਜਿਹਨੇ ਸਿੱਖ ਪੰਥ ਦੀ ਰੱਖਿਆ ਕਰਨ ਵਾਸਤੇ, ਸਿੱਖ ਪੰਥ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਨਮਨ ਕਰਦੇ ਹਾਂ ਜਿਹੜੇ ਕਿ ਜਿਉਂਦੇ ਨੀਹਾਂ 'ਚ ਚਿਣ ਦਿੱਤੇ ਗਏ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਕੋਈ ਮੈਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਗਿਆਨ ਦੇਵਾਂ, ਪਰ ਜਿਨ੍ਹਾਂ ਲੋਕਾਂ ਲਈ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਆਪਦਾ ਸਰਬੰਸ ਵਾਰ ਦਿੱਤਾ, ਅੱਜ ਉਹ ਲੋਕ ਕੀ ਕਰ ਰਹੇ ਨੇ ਉਸ ਸਿੱਖੀ ਨੂੰ ਅੱਗੇ ਪਹੁੰਚਾਉਣ ਲਈ? ਮੇਰੀ ਕਿਸੇ ਨਾਲ ਨਿੱਜੀ ਕੋਈ ਰੰਜਿਸ਼ ਨਹੀਂ, ਨਾ ਮੈਂ ਨਿੱਜੀ ਲਾਈਕ ਡਿਸਲਾਈਕ ਕਰਦਾ, ਪਰ ਮੈਂ ਸਮਝਦਾ ਵੀ ਜਿਹੜੇ ਪੰਜਾਬ ਦੇ ਵਿੱਚ ਸਿੰਗਰ ਆ ਜਿੰਨੇ, ਜਦੋਂ ਸਮਾਜ ਤੁਹਾਨੂੰ ਕੁਛ ਦਿੰਦਾ ਤਾਂ ਤੁਹਾਨੂੰ ਵੀ ਸਮਾਜ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਆਹ ਸਿੰਗਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕਨਸਰਟ ਕਰਦੇ ਨੇ, ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ। ਖਾਸ ਕਰ ਦਲਜੀਤ ਦੁਸਾਂਝ। ਦਲਜੀਤ ਦੁਸਾਂਝ ਦਾ ਸ਼ੋਅ ਲੁਧਿਆਣੇ ਹੋ ਰਿਹਾ। ਸਿਰ ਦੀ ਪੱਗ ਕਰਕੇ, ਸਿਰ ਦੇ ਤਾਜ ਕਰਕੇ ਜਿਹੜੇ ਬੰਦੇ ਨੂੰ ਵਰਲਡ ਵਾਈਡ ਨਾਮ ਮਿਲਿਆ, ਉਹ ਸਿੱਖੀ, ਉਹ ਪੱਗ ਗੁਰੂ ਸਾਹਿਬ ਦੀ ਦੇਣ ਆ। ਉਹਨਾਂ ਦੇ ਬੱਚਿਆਂ ਦੀ ਸ਼ਹਾਦਤ ਕਰਕੇ ਸਾਨੂੰ ਅੱਜ ਸਿੱਖੀ ਦਾ ਅਸੀਂ, ਮੈਂ ਸਮਝਦਾ ਜਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਅਜਿਹੇ ਜਿਹੜੇ ਸ਼ਹਾਦਤ ਦੇ ਦਿਨ ਚੱਲੀ ਜਾਂਦੇ, ਸ਼ਹਾਦਤ ਦਾ ਮਹੀਨਾ ਚੱਲ ਰਿਹਾ, ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਨਸਰਟ ਨਾ ਹੋਵੇ। ਦਲਜੀਤ ਦੁਸਾਂਝ ਦਾ ਸ਼ੋਅ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਆਪਣੇ ਹੀ ਖੁਦ ਦੇ ਪੰਜਾਬੀ ਉੱਥੇ ਜਾ ਕੇ ਉਸ ਸ਼ੋਅ ਦੀਆਂ ਟਿਕਟਾਂ ਲੈ ਰਹੇ ਨੇ ਤੇ ਉਸ ਸ਼ੋਅ ਨੂੰ ਦੇਖਣ ਜਾ ਰਹੇ ਨੇ। ਦੇਖੋ ਕਿੱਥੇ ਜਾ ਰਹੀ ਹੈ ਸਾਡੀ ਸਿੱਖੀ, ਕਿੱਥੇ ਜਾ ਰਿਹਾ ਸਾਡਾ ਮਿਆਰ। ਕਿਤੇ ਨਾ ਕਿਤੇ ਮੈਂ ਸਮਝਦਾ ਇਸ ਚੀਜ਼ ਨੂੰ ਲੈ ਕੇ ਐਸ ਜੀ ਪੀ ਸੀ ਵੀ ਬਹੁਤ ਵੱਡੀ ਜ਼ਿੰਮੇਦਾਰ ਆ, ਕਿਉਂਕਿ ਐਸ ਜੀ ਪੀ ਸੀ ਨੇ ਕੋਈ ਉਪਰਾਲਾ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ, ਸਿੱਖਾਂ ਦੀ ਸ਼ਹਾਦਤ ਨੂੰ ਦੱਸਣ ਬਾਰੇ। ਅੱਜ ਪੱਚੀ ਤਰੀਕ ਨੂੰ, ਕੱਲ੍ਹ ਨੂੰ ਕ੍ਰਿਸਮਸ ਆ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ। ਉਹ ਬਹੁਤ ਵੱਡਾ ਤਾਜਪੁਰ ਜਲੰਧਰ ਦੇ ਵਿੱਚ ਇੱਕ ਸਮਾਗਮ ਕਰਵਾ ਰਹੇ ਆ ਜਿਹੜੇ ਉੱਥੋਂ ਦੇ ਪਾਸਟਰ ਆ, ਕਿ ਉਹਨਾਂ ਦੀ ਜਿਹੜੀ ਕ੍ਰਿਸਚੀਅਨਿਟੀ ਆ, ਉਹਨਾਂ ਦਾ ਧਰਮ ਆ, ਉਹਦੇ ਬਾਰੇ ਉਹਨਾਂ ਦੇ ਬੱਚਿਆਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਦੱਸਿਆ ਜਾਵੇ। ਤੇ ਉੱਥੇ ਇਕੱਠ ਇਕੱਠਾ ਕਰਨ ਵਾਸਤੇ ਬਹੁਤ ਵੱਡੇ ਹਾਲੀਵੁੱਡ ਤੋਂ ਐਕਟਰਸ ਬੁਲਾਏ ਜਾ ਰਹੇ ਆ, ਮੰਨੇ ਪਰਮੰਨੇ ਐਕਟਰ ਉੱਥੇ ਆ ਰਹੇ ਆ, ਸਿਰਫ ਇਸ ਗੱਲ ਕਰਕੇ ਕਿ ਉਹਨਾਂ ਦੇ ਨਾਂ ਨੂੰ ਕਰਾਊਡ ਹੋਊਗਾ। ਕਰਾਊਡ ਜਦੋਂ ਹੋ ਗਿਆ, ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਹੈਗਾ ਅਸੀਂ ਆਪਦੇ ਧਰਮ ਬਾਰੇ ਗਿਆਨ ਦੇਵਾਂਗੇ ਤੇ ਅਸੀਂ ਸਾਡੇ ਜਿਹੜੇ ਧਰਮ ਦੇ ਵਿੱਚ ਕੋਈ ਕ੍ਰਿਸਚੀਅਨਿਟੀ ਦੇ ਵਿੱਚ ਪ੍ਰਾਪਤੀਆਂ, ਉਹ ਆਪਦੇ ਬੱਚਿਆਂ ਨੂੰ ਦੱਸਾਂਗੇ ਤੇ ਬੱਚੇ ਉਸ ਉੱਤੇ ਅਮਲ ਕਰਨਗੇ। ਪਰ ਅਸੀਂ ਕੀ ਕਰ ਰਹੇ ਹਾਂ? ਸਾਡੀ ਐਸ ਜੀ ਪੀ ਸੀ ਕੀ ਕਰ ਰਹੀ ਹੈ? ਸਾਡੇ ਪੰਜਾਬ ਦੀ ਸਭ ਤੋਂ ਪੰਥਕ ਪਾਰਟੀ ਅੱਜ ਹਾਸ਼ੀਏ ਤੇ ਆ ਗਈ, ਜਿਨ੍ਹਾਂ ਨੇ ਬੱਚਿਆਂ ਨੂੰ ਦੱਸਣਾ ਸੀ। ਮੇਰਾ ਐਸ ਜੀ ਪੀ ਸੀ ਨੂੰ ਇੱਕ ਸਵਾਲ ਹੈ ਕਿ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਵਾਸਤੇ ਤੁਸੀਂ ਕੀ ਕਰ ਰਹੇ ਹੋ, ਕੀ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ, ਕੀ ਤੁਸੀਂ ਸਿੱਖ ਧਰਮ ਦਾ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪ੍ਰਚਾਰ ਕਰ ਰਹੇ ਹੋ, ਕਿੱਥੇ ਕਿੱਥੇ ਜਾ ਕੇ ਤੁਸੀਂ ਐਲ ਈ ਡੀਆਂ ਜਾਂ ਐਲ ਸੀ ਡੀਆਂ ਲਾ ਕੇ ਫਿਲਮਾਂ ਦਿਖਾਈਆਂ। ਕੌਨਸਰਟਾਂ ਵਾਸਤੇ ਸਰਕਾਰਾਂ ਮਨਜ਼ੂਰੀਆਂ ਦੇ ਦਿੰਦੀਆਂ, ਪਰ ਇਹਨਾਂ ਚੀਜ਼ਾਂ ਵਾਸਤੇ ਕੋਈ ਉਪਰਾਲਾ ਨਹੀਂ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਖੁਦ ਚਾਹੀਦਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੋਟਾਂ ਲੈਣ ਵਾਸਤੇ ਹਰੇਕ ਥਾਂ ਤੇ ਪ੍ਰਚਾਰ ਕਰਦੇ ਹੋ, ਵੱਡੀਆਂ ਵੱਡੀਆਂ ਐਲ ਸੀ ਡੀਆਂ ਲਾ ਕੇ, ਇਹਨਾਂ ਦਿਨਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਂਦਾ ਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਆ, ਉਹਦੇ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ। ਮੈਂ ਫਿਰ ਇਹ ਗੱਲ ਕਹਿਣਾ, ਦਲਜੀਤ ਦੁਸਾਂਝ ਨੂੰ ਇਸ ਚੀਜ਼ ਲਈ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਜਾ ਕੇ ਯਾਰ ਕਨਸਰਟ ਕਰ ਰਿਹਾ ਤੂੰ ਇਹਨਾਂ ਦਿਨਾਂ ਦੇ ਵਿੱਚ ਜਾ ਕੇ। ਇਹਨਾਂ ਦੇ ਇਹ ਦਿਨ ਤਾਂ ਮਾਤਮ ਦੇ ਹੁੰਦੇ ਆ, ਇਹਨਾਂ ਦਿਨਾਂ ਤੇ ਸਾਨੂੰ ਰੋਟੀ ਨਹੀਂ ਚੰਗੀ ਲੱਗਦੀ। ਜਦੋਂ ਬੱਚਿਆਂ ਨੂੰ ਇਹਨਾਂ ਛੋਟੀਆਂ-ਛੋਟੀਆਂ ਸ਼ਹਾਦਤਾਂ ਬਾਰੇ ਦੱਸਦੇ ਆ ਤਾਂ ਬੱਚੇ ਰੋਂਦੇ ਆ ਤੇ ਸਾਰੇ ਵਿਲਕਦੇ ਆ ਕਿ ਸਾਡੇ ਇੰਨੇ ਇੰਨੇ ਬੱਚਿਆਂ ਨੂੰ ਜ਼ਾਲਮਾਂ ਨੇ ਕਿਵੇਂ ਸ਼ਹੀਦ ਕਰ ਦਿੱਤਾ। ਤੁਹਾਡੇ ਖੁਦ ਦੇ ਬੱਚੇ ਦੇ ਥੋੜ੍ਹਾ ਜਿਹਾ ਬੁਖਾਰ ਚੜ੍ਹ ਜੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਤੇ ਜੇ ਸਾਹ ਔਖਾ ਹੋਣ ਲੱਗ ਜੇ, ਆਪਾਂ ਕਿਵੇਂ ਤੜਫਦੇ ਆ। ਤੇ ਉਸ ਵੇਲੇ ਗੁਰੂ ਸਾਹਿਬ ਦਾ ਕਿੱਡਾ ਵੱਡਾ ਦਿਲ ਆ ਜਿਨ੍ਹਾਂ ਨੇ ਆਪਦਾ ਪੰਥ ਇਹ ਦੇ ਉੱਪਰੋਂ ਸਾਰਾ ਕੁਝ ਆਪਦਾ ਵਾਰ ਦਿੱਤਾ। ਯਾਰ ਦਲਜੀਤ ਸਿਆਂ, ਥੋੜ੍ਹੀ ਬਹੁਤ ਸ਼ਰਮ ਕਰ ਕਾਕਾ। ਕਨਸਰਟ ਹੋ ਸਕਦੇ ਸੀ, ਕਨਸਰਟ ਜਾਂ ਤਾਂ ਅਕਤੂਬਰ ਦੇ ਵਿੱਚ ਕਰ ਲੈਂਦੇ ਜਾਂ ਤੁਸੀਂ ਜਨਵਰੀ ਦੇ ਲਾਸਟ ਮਹੀਨੇ ਦੇ ਵਿੱਚ ਆ ਕੇ ਜਨਵਰੀ ਦੀ ਅਖੀਰਲੀਆਂ ਤਰੀਕਾਂ ਦੇ ਵਿੱਚ ਕਰ ਲੈਂਦੇ। ਇਹਨਾਂ ਤਰੀਕਾਂ ਦੇ ਵਿੱਚ ਕਨਸਰਟ ਕਰਨੇ ਜ਼ਰੂਰੀ ਸੀ। ਤੇ ਸਰਕਾਰਾਂ ਨੂੰ ਵੀ ਇਹ ਚੀਜ਼ ਚਾਹੀਦੀ ਆ, ਚਾਹੇ ਤੁਹਾਡਾ ਰੈਵਨਿਊ ਵੀ ਆਉਂਦਾ ਇਸ ਚੀਜ਼ ਤੋਂ, ਠੇਕਿਆਂ ਤੋਂ, ਠੇਕੇ ਵੀ ਬੰਦ ਹੋਣੇ ਚਾਹੀਦੇ ਇੱਕ ਮਹੀਨਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਿੰਨੇ ਹੈਗੇ ਐਸ ਜੀ ਪੀ ਸੀ, ਉੱਥੇ ਐਲ ਸੀ ਡੀਆਂ ਲਾ ਕੇ ਹਰੇਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੱਚਿਆਂ ਦੀ ਸ਼ਹਾਦਤ ਬਾਰੇ ਦੱਸੇ, ਆਪਦੀ ਕੌਮ ਦੀ ਸ਼ਹਾਦਤ ਬਾਰੇ ਦੱਸੇ। ਮੈਂ ਕੱਲ੍ਹ ਇੱਕ ਦੋ ਉਦਾਹਰਨਾਂ ਇੱਦਾਂ ਦੀਆਂ ਜਿਹੜੇ ਕਿ ਬੰਦੇ ਹੋਟਲ ਚਲਾਉਂਦੇ ਆ, ਜਿਹੜੇ ਬੰਦੇ ਮੈਂ ਸਮਝਦਾ ਆਪਦਾ ਬਿਜ਼ਨਸ ਲਈ, ਰੋਟੀ ਲਈ ਮੀਟ ਮਾਸ ਮੱਛੀ ਦਾ ਕੰਮ ਕਰਦੇ ਆ, ਹਫ਼ਤੇ ਤੋਂ ਉਹਨਾਂ ਨੇ ਵੀ ਆਪਦੀਆਂ ਦੁਕਾਨਾਂ ਬੰਦ ਕਰ ਰੱਖੀਆਂ। ਉਹਨਾਂ ਦੀ ਵੀ ਉਹ ਰੋਜ਼ੀ ਰੋਟੀ ਆ, ਉਹਨਾਂ ਨੇ ਵੀ ਦੁਕਾਨਾਂ ਬੰਦ ਕਰ ਰੱਖੀਆਂ। ਤੇ ਉਹਨਾਂ ਲੋਕਾਂ ਲਈ ਮੋਹਾਲੀ ਦੇ ਵਿੱਚ ਇੱਦਾਂ ਦੇ ਲੋਕ ਆ ਜਿਨ੍ਹਾਂ ਨੇ ਕਿ ਐਲ ਸੀ ਡੀਆਂ ਚੱਲ ਰਹੀਆਂ, ਥੱਲੇ ਲੰਗਰ ਵਰਤਾਏ ਜਾ ਰਹੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਿਮਰਨ ਹੋ ਰਿਹਾ। ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਨਹੀਂ ਪਤਾ ਬੱਚਿਆਂ ਨੂੰ ਇਸ ਕਲਚਰ ਦਾ, ਉਹਨਾਂ ਸ਼ਹਿਰਾਂ ਦੇ ਵਿੱਚ ਇਸ ਕਲਚਰ ਨੂੰ ਦੱਸਿਆ ਜਾ ਰਿਹਾ ਕਿ ਸ਼ਹਾਦਤ ਕੀ ਸੀ। ਤੇ ਯਾਰ ਤੁਸੀਂ ਸਿਰਾਂ ਤੇ ਪੱਗ, ਸਿਰਾਂ ਦੇ ਤਾਜ, ਜਿਨ੍ਹਾਂ ਨੇ ਤੁਹਾਨੂੰ ਇੰਨਾ ਕੁਛ ਦੇ ਦਿੱਤਾ, ਤੁਸੀਂ ਉਸ ਨੂੰ ਐਂ ਪਾਸੇ ਰੱਖ ਕੇ ਸਾਰਾ ਕੁਝ ਹੀ ਭੁੱਲ ਗਏ।
ਸੋ ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਜੇ ਸੁਸਾਇਟੀ ਸਿੰਗਰਾਂ ਨੂੰ ਕੁਛ ਦਿੰਦੀ ਹੈ, ਇਸ ਹੱਦ ਤੱਕ ਪਹੁੰਚਾ ਦਿੰਦੀ ਆ, ਉਹਨਾਂ ਨੂੰ ਫੇਮਸ ਕਰ ਦਿੰਦੀ ਆ, ਤਾਂ ਸੁਸਾਇਟੀ ਪ੍ਰਤੀ ਵੀ ਕੋਈ ਨਾ ਕੋਈ ਸਾਡੀ ਦੇਣ ਬਣਦੀ ਆ ਕਿ ਅਸੀਂ ਦੇਣ ਕੀ ਦੇ ਰਹੇ ਹਾਂ ਸੁਸਾਇਟੀ ਨੂੰ। ਕੀ ਤੁਸੀਂ ਦੱਸ ਰਹੇ ਹੋ ਕਿ ਪੱਚੀ ਤਰੀਕ ਨੂੰ ਕ੍ਰਿਸਮਸ ਵਾਲੇ ਦਿਨ ਪੱਗਾਂ ਦੇ ਉੱਤੇ ਤੁਸੀਂ ਟੋਪੀਆਂ ਲਾਓ? ਕੀ ਤੁਸੀਂ ਲ- ਆਪਦੇ ਬੱਚਿਆਂ ਨੂੰ ਦੱਸ ਰਹੇ ਹੋ? ਕੀ ਦਲਜੀਤ ਦੁਸਾਂਝ ਮੈਸੇਜ ਦੇ ਰਿਹਾ ਕਿ ਸ਼ਹਾਦਤ ਦੇ ਦਿਨਾਂ ਦੇ ਵਿੱਚ ਪੱਗ ਬੰਨ੍ਹ ਕੇ ਕਨਸਰਟ ਕਰੂਗਾ, ਉੱਥੇ ਛਾਲਾਂ ਮਾਰੂਗਾ, ਜਦੋਂ ਕਿ ਸਾਰਾ ਸਿੱਖ ਜਗਤ ਵਿਰਲਾਪ ਕਰ ਰਿਹਾ? ਫਤਿਹਗੜ੍ਹ ਸਾਹਿਬ ਜਾ ਕੇ ਦੇਖੋ ਨਾ ਲੋਕਾਂ ਨੂੰ ਜਿਹੜੇ ਉੱਥੇ ਉਸੇ ਠੰਡੇ ਬੁਰਜ ਦੇ ਵਿੱਚ ਬਹਿ ਕੇ ਤਪ ਕਰ ਰਹੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਹਨਾਂ ਦਿਨਾਂ ਦੇ ਵਿੱਚ ਠੇਕਿਆਂ ਤੇ ਤੇ ਜਿਹੜੀ ਇੱਦਾਂ ਦੇ ਕਨਸਰਟਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਪੰਜਾਬ, ਜਿਸ ਪੰਜਾਬ ਦੇ ਵਿੱਚੋਂ ਗੁਰੂ ਸਾਹਿਬ ਨੇ ਅਹ, ਸਰਸਾ ਪਾਰ ਕੀਤੀ, ਚਮਕੌਰ ਦੀ ਗੜੀ, ਉਸੇ ਪੰਜਾਬ ਦੇ ਵਿੱਚ ਯਾਰ ਲੁਧਿਆਣੇ ਦੇ ਵਿੱਚ ਸ਼ੋਅ ਹੋ ਰਿਹਾ। ਲਾਹਨਤ ਵਾਲੀ ਗੱਲ ਆ, ਇੱਕ ਮਹੀਨਾ ਤਾਂ ਉਡੀਕ ਕਰ ਲੈਂਦੇ। ਸੋ ਫਿਰ ਮੇਰਾ ਨਮਨ ਹੈ ਉਹਨਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਤੇ ਉਸ ਗੁਰੂ ਸਾਹਿਬ ਦੇ ਅੱਗੇ ਜਿਨ੍ਹਾਂ ਨੇ ਆਪਦਾ ਸਰਬੰਸ ਵਾਰ ਦਿੱਤਾ ਪੰਥ ਲਈ। ਤੇ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਇਸ ਪੰਥ ਨੂੰ ਫੇਰ ਕੋਈ ਸਮੱਤ ਦਿਓ, ਇਹਨਾਂ ਨੂੰ ਅਕਲ ਦਿਓ ਕਿ ਆਪਦੇ ਪੰਥ ਦੀ ਸੇਵਾ ਕਰ ਸਕਣ। ਕਿਹੜਾ ਅਜਿਹਾ ਧਰਮ ਆ ਜਿਹਦੇ ਵਿੱਚ ਗੁਰੂ ਨੇ ਸ਼ਹਾਦਤ ਦਿੱਤੀ ਹੋਵੇ? ਇੱਕ ਧਰਮ ਦੱਸ ਦਿਓ ਕਿਹੜਾ ਇਹੋ ਜਿਹਾ ਪੀਰ ਪੈਗੰਬਰ ਆ ਜਿਹਨੇ ਸ਼ਹਾਦਤ ਦੇ ਕੇ ਆਪਦਾ ਪਰਿਵਾਰ ਵਾਰ ਕੇ ਆਪਦਾ ਧਰਮ ਬਚਾਇਆ ਹੋਵੇ? ਇੱਕੋ ਇੱਕ ਪੰਥ ਆ, ਸਿੱਖ ਪੰਥ। ਤੇ ਸਾਡੀ ਤਰਾਸਗੀ ਆ, ਨਾ ਉਹਨੂੰ ਐਸਜੀਪੀਸੀ ਬਚਾ ਸਕੀ ਆ, ਨਾ ਉਹਨੂੰ ਰਾਜਨੀਤਿਕ ਪਾਰਟੀਆਂ ਬਚਾ ਸਕੀਆਂ, ਤੇ ਨਾ ਹੀ ਸਭ ਨੂੰ ਪੰਥ ਦਾ ਨੁਕਸਾਨ ਕਰਨ ਵਾਲੀ akali dal ਦੀ ਜਮਾਤ ਜਿਹਦੇ ਪ੍ਰਧਾਨਾਂ ਨੂੰ ਸਜ਼ਾਵਾਂ ਲੱਗੀਆਂ ਉਹ ਬਚਾ ਸਕੇ ਆ। ਹੁਣ ਇਸ ਪੰਥ ਨੂੰ ਗੁਰੂ ਮਹਾਰਾਜ ਆਪ ਕੋਈ ਸਮੱਤ ਦੇਣ ਤਾਂ ਠੀਕ ਹੈ, ਤੇ ਨਹੀਂ ਮੇਰੀ ਬੇਨਤੀ ਹੈ ਲੋਕਾਂ ਅੱਗੇ ਕਿ ਤੁਸੀਂ ਕਿਤੇ ਨਾ ਕਿਤੇ ਇਸ ਚੀਜ਼ ਦਾ ਵਿਰੋਧ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਸਿਰ ਝੁਕਾਉਣਾ ਉਸ ਲਾਸਾਨੀ ਸ਼ਹਾਦਤ ਨੂੰ ਜਿਹਨੇ ਸਿੱਖ ਪੰਥ ਦੀ ਰੱਖਿਆ ਕਰਨ ਵਾਸਤੇ, ਸਿੱਖ ਪੰਥ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਨਮਨ ਕਰਦੇ ਹਾਂ ਜਿਹੜੇ ਕਿ ਜਿਉਂਦੇ ਨੀਹਾਂ ਚਿਣ ਦਿੱਤੇ ਗਏ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਕੋਈ ਮੈਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਗਿਆਨ ਦੇਵਾਂ, ਪਰ ਜਿਨ੍ਹਾਂ ਲੋਕਾਂ ਲਈ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਆਪਦਾ ਸਰਬੰਸ ਵਾਰ ਦਿੱਤਾ, ਅੱਜ ਉਹ ਲੋਕ ਕੀ ਕਰ ਰਹੇ ਨੇ ਉਸ ਸਿੱਖੀ ਨੂੰ ਅੱਗੇ ਪਹੁੰਚਾਉਣ ਲਈ? ਮੇਰੀ ਕਿਸੇ ਨਾਲ ਨਿੱਜੀ ਕੋਈ ਰੰਜਿਸ਼ ਨਹੀਂ, ਨਾ ਮੈਂ ਨਿੱਜੀ ਲਾਈਕ ਡਿਸਲਾਈਕ ਕਰਦਾ, ਪਰ ਮੈਂ ਸਮਝਦਾ ਵੀ ਜਿਹੜੇ ਪੰਜਾਬ ਦੇ ਵਿੱਚ ਸਿੰਗਰ ਆ ਜਿੰਨੇ, ਜਦੋਂ ਸਮਾਜ ਤੁਹਾਨੂੰ ਕੁਛ ਦਿੰਦਾ ਤਾਂ ਤੁਹਾਨੂੰ ਵੀ ਸਮਾਜ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ।
ਆਹ ਸਿੰਗਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕਨਸਰਟ ਕਰਦੇ ਨੇ, ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ, ਖਾਸ ਕਰ ਦਲਜੀਤ ਦੁਸਾਂਝ। ਦਲਜੀਤ ਦੁਸਾਂਝ ਦਾ ਸ਼ੋਅ ਲੁਧਿਆਣੇ ਹੋ ਰਿਹਾ। ਸਿਰ ਦੀ ਪੱਗ ਕਰਕੇ, ਸਿਰ ਦੇ ਤਾਜ ਕਰਕੇ ਜਿਹੜੇ ਬੰਦੇ ਨੂੰ ਵਰਲਡ ਵਾਈਡ ਨਾਮ ਮਿਲਿਆ, ਉਹ ਸਿੱਖੀ, ਉਹ ਪੱਗ ਗੁਰੂ ਸਾਹਿਬ ਦੀ ਦੇਣ ਆ। ਉਹਨਾਂ ਦੇ ਬੱਚਿਆਂ ਦੀ ਸ਼ਹਾਦਤ ਕਰਕੇ ਸਾਨੂੰ ਅੱਜ ਸਿੱਖੀ ਦਾ ਅਸੀਂ, ਮੈਂ ਸਮਝਦਾ, ਜਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਅਜਿਹੇ ਜਿਹੜੇ ਸ਼ਹਾਦਤ ਦੇ ਦਿਨ ਚੱਲੀ ਜਾਂਦੇ, ਸ਼ਹਾਦਤ ਦਾ ਮਹੀਨਾ ਚੱਲ ਰਿਹਾ, ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਨਸਰਟ ਨਾ ਹੋਵੇ। ਦਲਜੀਤ ਦੁਸਾਂਝ ਦਾ ਸ਼ੋਅ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਆਪਣੇ ਹੀ ਖੁਦ ਦੇ ਪੰਜਾਬੀ ਉੱਥੇ ਜਾ ਕੇ ਉਸ ਸ਼ੋਅ ਦੀਆਂ ਟਿਕਟਾਂ ਲੈ ਰਹੇ ਨੇ ਤੇ ਉਸ ਸ਼ੋਅ ਨੂੰ ਦੇਖਣ ਜਾ ਰਹੇ ਨੇ। ਦੇਖੋ ਕਿੱਥੇ ਜਾ ਰਹੀ ਹੈ ਸਾਡੀ ਸਿੱਖੀ, ਕਿੱਥੇ ਜਾ ਰਿਹਾ ਸਾਡਾ ਮਿਆਰ। ਕਿਤੇ ਨਾ ਕਿਤੇ ਮੈਂ ਸਮਝਦਾ ਇਸ ਚੀਜ਼ ਨੂੰ ਲੈ ਕੇ ਐਸ ਜੀ ਪੀ ਸੀ ਵੀ ਬਹੁਤ ਵੱਡੀ ਜ਼ਿੰਮੇਦਾਰ ਆ, ਕਿਉਂਕਿ ਐਸ ਜੀ ਪੀ ਸੀ ਨੇ ਕੋਈ ਉਪਰਾਲਾ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ, ਸਿੱਖਾਂ ਦੀ ਸ਼ਹਾਦਤ ਨੂੰ ਦੱਸਣ ਬਾਰੇ। ਅੱਜ ਪੱਚੀ ਤਰੀਕ ਨੂੰ, ਕੱਲ੍ਹ ਨੂੰ ਕ੍ਰਿਸਮਸ ਆ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ। ਉਹ ਬਹੁਤ ਵੱਡਾ ਤਾਜਪੁਰ ਜਲੰਧਰ ਦੇ ਵਿੱਚ ਇੱਕ ਸਮਾਗਮ ਕਰਵਾ ਰਹੇ ਆ ਜਿਹੜੇ ਉੱਥੋਂ ਦੇ ਪਾਸਟਰ ਆ, ਕਿ ਉਹਨਾਂ ਦੀ ਜਿਹੜੀ ਕ੍ਰਿਸਚੀਅਨਿਟੀ ਆ, ਉਹਨਾਂ ਦਾ ਧਰਮ ਆ, ਉਹਦੇ ਬਾਰੇ ਉਹਨਾਂ ਦੇ ਬੱਚਿਆਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਦੱਸਿਆ ਜਾਵੇ। ਤੇ ਉੱਥੇ ਇਕੱਠ ਇਕੱਠਾ ਕਰਨ ਵਾਸਤੇ ਬਹੁਤ ਵੱਡੇ ਹਾਲੀਵੁੱਡ ਤੋਂ ਐਕਟਰਸ ਬੁਲਾਏ ਜਾ ਰਹੇ ਆ, ਮੰਨੇ ਪਰਮੰਨੇ ਐਕਟਰ ਉੱਥੇ ਆ ਰਹੇ ਆ, ਸਿਰਫ ਇਸ ਗੱਲ ਕਰਕੇ ਕਿ ਉਹਨਾਂ ਦੇ ਨਾਂ ਨੂੰ ਕਰਾਊਡ ਹੋਊਗਾ। ਕਰਾਊਡ ਜਦੋਂ ਹੋ ਗਿਆ, ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਹੈਗਾ ਅਸੀਂ ਆਪਦੇ ਧਰਮ ਬਾਰੇ ਗਿਆਨ ਦੇਵਾਂਗੇ ਤੇ ਅਸੀਂ ਸਾਡੇ ਜਿਹੜੇ ਧਰਮ ਦੇ ਵਿੱਚ ਕੋਈ ਕ੍ਰਿਸਚੀਅਨਿਟੀ ਦੇ ਵਿੱਚ ਪ੍ਰਾਪਤੀਆਂ, ਉਹ ਆਪਦੇ ਬੱਚਿਆਂ ਨੂੰ ਦੱਸਾਂਗੇ ਤੇ ਬੱਚੇ ਉਸ ਉੱਤੇ ਅਮਲ ਕਰਨਗੇ। ਪਰ ਅਸੀਂ ਕੀ ਕਰ ਰਹੇ ਹਾਂ? ਸਾਡੀ ਐਸ ਜੀ ਪੀ ਸੀ ਕੀ ਕਰ ਰਹੀ ਹੈ? ਸਾਡੇ ਪੰਜਾਬ ਦੀ ਸਭ ਤੋਂ ਪੰਥਕ ਪਾਰਟੀ ਅੱਜ ਹਾਸ਼ੀਏ ਤੇ ਆ ਗਈ, ਜਿਨ੍ਹਾਂ ਨੇ ਬੱਚਿਆਂ ਨੂੰ ਦੱਸਣਾ ਸੀ। ਮੇਰਾ ਐਸ ਜੀ ਪੀ ਸੀ ਨੂੰ ਇੱਕ ਸਵਾਲ ਹੈ ਕਿ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਵਾਸਤੇ ਤੁਸੀਂ ਕੀ ਕਰ ਰਹੇ ਹੋ? ਕੀ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ? ਕੀ ਤੁਸੀਂ ਸਿੱਖ ਧਰਮ ਦਾ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪ੍ਰਚਾਰ ਕਰ ਰਹੇ ਹੋ? ਕਿੱਥੇ ਕਿੱਥੇ ਜਾ ਕੇ ਤੁਸੀਂ ਐਲ ਈ ਡੀਆਂ ਜਾਂ ਐਲ ਸੀ ਡੀਆਂ ਲਾ ਕੇ ਫਿਲਮਾਂ ਦਿਖਾਈਆਂ? ਕੌਨਸਰਟਾਂ ਵਾਸਤੇ ਸਰਕਾਰਾਂ ਮਨਜ਼ੂਰੀਆਂ ਦੇ ਦਿੰਦੀਆਂ, ਪਰ ਇਹਨਾਂ ਚੀਜ਼ਾਂ ਵਾਸਤੇ ਕੋਈ ਉਪਰਾਲਾ ਨਹੀਂ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਖੁਦ ਚਾਹੀਦਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੋਟਾਂ ਲੈਣ ਵਾਸਤੇ ਹਰੇਕ ਥਾਂ ਤੇ ਪ੍ਰਚਾਰ ਕਰਦੇ ਹੋ, ਵੱਡੀਆਂ ਵੱਡੀਆਂ ਐਲ ਸੀ ਡੀਆਂ ਲਾ ਕੇ, ਇਹਨਾਂ ਦਿਨਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਂਦਾ ਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਆ, ਉਹਦੇ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ। ਮੈਂ ਫਿਰ ਇਹ ਗੱਲ ਕਹਿਣਾ, ਦਲਜੀਤ ਦੁਸਾਂਝ ਨੂੰ ਇਸ ਚੀਜ਼ ਲਈ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਜਾ ਕੇ ਯਾਰ ਕਨਸਰਟ ਕਰ ਰਿਹਾ ਤੂੰ ਇਹਨਾਂ ਦਿਨਾਂ ਦੇ ਵਿੱਚ ਜਾ ਕੇ। ਇਹਨਾਂ ਦੇ ਇਹ ਦਿਨ ਤਾਂ ਮਾਤਮ ਦੇ ਹੁੰਦੇ ਆ, ਇਹਨਾਂ ਦਿਨਾਂ ਤੇ ਸਾਨੂੰ ਰੋਟੀ ਨਹੀਂ ਚੰਗੀ ਲੱਗਦੀ। ਜਦੋਂ ਬੱਚਿਆਂ ਨੂੰ ਇਹਨਾਂ ਛੋਟੀਆਂ-ਛੋਟੀਆਂ ਸ਼ਹਾਦਤਾਂ ਬਾਰੇ ਦੱਸਦੇ ਆ ਤਾਂ ਬੱਚੇ ਰੋਂਦੇ ਆ।
ਤੇ ਸਾਰੇ ਵਿਲਕਦੇ ਆ ਕਿ ਸਾਡੇ ਇੰਨੇ ਇੰਨੇ ਬੱਚਿਆਂ ਨੂੰ ਜ਼ਾਲਮਾਂ ਨੇ ਕਿਵੇਂ ਸ਼ਹੀਦ ਕਰ ਦਿੱਤਾ। ਤੁਹਾਡੇ ਖੁਦ ਦੇ ਬੱਚੇ ਦੇ ਥੋੜ੍ਹਾ ਜਿਹਾ ਬੁਖਾਰ ਚੜ੍ਹ ਜੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਤੇ ਸਾਹ ਔਖਾ ਹੋਣ ਲੱਗ ਜੇ, ਆਪਾਂ ਕਿਵੇਂ ਤੜਫਦੇ ਹਾਂ। ਤੇ ਉਸ ਵੇਲੇ ਗੁਰੂ ਸਾਹਿਬ ਦਾ ਕਿੱਡਾ ਵੱਡਾ ਦਿਲ ਆ ਜਿਨ੍ਹਾਂ ਨੇ ਆਪਦਾ ਪੰਥ ਇਹ ਦੇ ਉੱਪਰੋਂ ਸਾਰਾ ਕੁਛ ਆਪਦਾ ਵਾਰ ਦਿੱਤਾ। ਯਾਰ ਦਲਜੀਤ ਸਿਆਂ, ਥੋੜ੍ਹੀ ਬਹੁਤ ਸ਼ਰਮ ਕਰ ਕਾਕਾ। ਕੌਨਸਰਟ ਹੋ ਸਕਦੇ ਸੀ, ਕੌਨਸਰਟ ਜਾਂ ਤਾਂ ਅਕਤੂਬਰ ਦੇ ਵਿੱਚ ਕਰ ਲੈਂਦੇ, ਜਾਂ ਤੁਸੀਂ ਜਨਵਰੀ ਦੇ ਲਾਸਟ ਮਹੀਨੇ ਦੇ ਵਿੱਚ ਆ ਕੇ ਜਨਵਰੀ ਦੀ ਅਖੀਰਲੀਆਂ ਤਰੀਕਾਂ ਦੇ ਵਿੱਚ ਕਰ ਲੈਂਦੇ। ਇਹਨਾਂ ਤਰੀਕਾਂ ਦੇ ਵਿੱਚ ਕੌਨਸਰਟ ਕਰਨੇ ਜ਼ਰੂਰੀ ਸੀ। ਤੇ ਸਰਕਾਰਾਂ ਨੂੰ ਵੀ ਇਹ ਚੀਜ਼ ਚਾਹੀਦੀ ਆ, ਚਾਹੇ ਤੁਹਾਡਾ ਰੈਵਨਿਊ ਵੀ ਆਉਂਦਾ ਇਸ ਚੀਜ਼ ਤੋਂ, ਠੇਕਿਆਂ ਤੋਂ, ਠੇਕੇ ਵੀ ਬੰਦ ਹੋਣੇ ਚਾਹੀਦੇ ਇੱਕ ਮਹੀਨਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਿੰਨੇ ਹੈਗੇ ਐਸ ਜੀ ਪੀ ਸੀ, ਉੱਥੇ ਐਲ ਸੀ ਡੀਆਂ ਲਾ ਕੇ ਹਰੇਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੱਚਿਆਂ ਦੀ ਸ਼ਹਾਦਤ ਬਾਰੇ ਦੱਸੇ, ਆਪਦੀ ਕੌਮ ਦੇ ਸ਼ਹਾਦਤ ਬਾਰੇ ਦੱਸੇ। ਮੈਂ ਕੱਲ੍ਹ ਇੱਕ ਦੋ ਉਦਾਹਰਨਾਂ ਇੱਦਾਂ ਦੀਆਂ ਜਿਹੜੇ ਕਿ ਬੰਦੇ ਹੋਟਲ ਚਲਾਉਂਦੇ ਆ, ਜਿਹੜੇ ਬੰਦੇ ਮੈਂ ਸਮਝਦਾ ਆਪਦਾ ਬਿਜ਼ਨਸ ਲਈ, ਰੋਟੀ ਲਈ ਮੀਟ ਮਾਸ ਮੱਛੀ ਦਾ ਕੰਮ ਕਰਦੇ ਆ, ਹਫ਼ਤੇ ਤੋਂ ਉਹਨਾਂ ਨੇ ਵੀ ਆਪਦੀਆਂ ਦੁਕਾਨਾਂ ਬੰਦ ਕਰ ਰੱਖੀਆਂ। ਉਹਨਾਂ ਦੀ ਵੀ ਉਹ ਰੋਜ਼ੀ ਰੋਟੀ ਆ, ਉਹਨਾਂ ਨੇ ਵੀ ਦੁਕਾਨਾਂ ਬੰਦ ਕਰ ਰੱਖੀਆਂ। ਤੇ ਉਹਨਾਂ ਲੋਕਾਂ ਲਈ ਮੋਹਾਲੀ ਦੇ ਵਿੱਚ ਇੱਦਾਂ ਦੇ ਲੋਕ ਆ ਜਿਨ੍ਹਾਂ ਨੇ ਕਿ ਐਲ ਸੀ ਡੀਆਂ ਚੱਲ ਰਹੀਆਂ, ਥੱਲੇ ਲੰਗਰ ਵਰਤਾਏ ਜਾ ਰਹੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਿਮਰਨ ਹੋ ਰਿਹਾ। ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਨਹੀਂ ਪਤਾ ਬੱਚਿਆਂ ਨੂੰ ਇਸ ਕਲਚਰ ਦਾ, ਉਹਨਾਂ ਸ਼ਹਿਰਾਂ ਦੇ ਵਿੱਚ ਇਸ ਕਲਚਰ ਨੂੰ ਦੱਸਿਆ ਜਾ ਰਿਹਾ ਕਿ ਸ਼ਹਾਦਤ ਕੀ ਸੀ। ਤੇ ਯਾਰ ਤੁਸੀਂ ਸਿਰਾਂ ਤੇ ਪੱਗ, ਸਿਰਾਂ ਦੇ ਤਾਜ, ਜਿਨ੍ਹਾਂ ਨੇ ਤੁਹਾਨੂੰ ਇੰਨਾ ਕੁਛ ਦੇ ਦਿੱਤਾ, ਤੁਸੀਂ ਉਸ ਨੂੰ ਐਂ ਪਾਸੇ ਰੱਖ ਕੇ ਸਾਰਾ ਕੁਝ ਹੀ ਭੁੱਲ ਗਏ। ਸੋ ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਜੇ ਸੁਸਾਇਟੀ ਸਿੰਗਰਾਂ ਨੂੰ ਕੁਛ ਦਿੰਦੀ ਹੈ, ਇਸ ਹੱਦ ਤੱਕ ਪਹੁੰਚਾ ਦਿੰਦੀ ਆ, ਉਹਨਾਂ ਨੂੰ ਫੇਮਸ ਕਰ ਦਿੰਦੀ ਆ, ਤਾਂ ਸੁਸਾਇਟੀ ਪ੍ਰਤੀ ਵੀ ਕੋਈ ਨਾ ਕੋਈ ਸਾਡੀ ਦੇਣ ਬਣਦੀ ਆ ਕਿ ਅਸੀਂ ਦੇਣ ਕੀ ਦੇ ਰਹੇ ਹਾਂ ਸੁਸਾਇਟੀ ਨੂੰ। ਕੀ ਤੁਸੀਂ ਦੱਸ ਰਹੇ ਹੋ ਕਿ ਪੱਚੀ ਤਰੀਕ ਨੂੰ ਕ੍ਰਿਸਮਸ ਵਾਲੇ ਦਿਨ ਪੱਗਾਂ ਦੇ ਉੱਤੇ ਤੁਸੀਂ ਟੋਪੀਆਂ ਲਾਓ? ਕੀ ਤੁਸੀਂ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ? ਕੀ ਦਲਜੀਤ ਦੁਸਾਂਝ ਮੈਸੇਜ ਦੇ ਰਿਹਾ ਕਿ ਸ਼ਹਾਦਤ ਦੇ ਦਿਨਾਂ ਦੇ ਵਿੱਚ ਪੱਗ ਬੰਨ੍ਹ ਕੇ ਕੌਨਸਰਟ ਕਰੂਗਾ, ਉੱਥੇ ਛਾਲਾਂ ਮਾਰੂਗਾ, ਜਦੋਂ ਕਿ ਸਾਰਾ ਸਿੱਖ ਜਗਤ ਵਿਰਲਾਪ ਕਰ ਰਿਹਾ। ਫਤਿਹਗੜ੍ਹ ਸਾਹਿਬ ਜਾ ਕੇ ਦੇਖੋ ਨਾ ਲੋਕਾਂ ਨੂੰ ਜਿਹੜੇ ਉੱਥੇ ਉਸੇ ਠੰਡੇ ਬੁਰਜ ਦੇ ਵਿੱਚ ਬਹਿ ਕੇ ਤਪ ਕਰ ਰਹੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਹਨਾਂ ਦਿਨਾਂ ਦੇ ਵਿੱਚ ਠੇਕਿਆਂ ਤੇ ਤੇ ਜਿਹੜੀ ਇੱਦਾਂ ਦੇ ਕੌਨਸਰਟਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਪੰਜਾਬ, ਜਿਸ ਪੰਜਾਬ ਦੇ ਵਿੱਚੋਂ ਗੁਰੂ ਸਾਹਿਬ ਨੇ ਸਰਸਾ ਪਾਰ ਕੀਤੀ, ਚਮਕੌਰ ਦੀ ਗੜੀ, ਉਸੇ ਪੰਜਾਬ ਦੇ ਵਿੱਚ ਯਾਰ ਲੁਧਿਆਣੇ ਦੇ ਵਿੱਚ ਸ਼ੋਅ ਹੋ ਰਿਹਾ। ਲਾਹਨਤ ਵਾਲੀ ਗੱਲ ਆ, ਇੱਕ ਮਹੀਨਾ ਤਾਂ ਉਡੀਕ ਕਰ ਲੈਂਦੇ। ਸੋ ਫਿਰ ਮੇਰਾ ਨਮਨ ਹੈ ਉਹਨਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਤੇ ਉਸ ਗੁਰੂ ਸਾਹਿਬ ਦੇ ਅੱਗੇ ਜਿਨ੍ਹਾਂ ਨੇ ਆਪਦਾ ਸਰਬੰਸ ਵਾਰ ਦਿੱਤਾ ਪੰਥ ਲਈ। ਤੇ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਇਸ ਪੰਥ ਨੂੰ ਫੇਰ ਕੋਈ ਸਮੱਤ ਦਿਓ, ਇਹਨਾਂ ਨੂੰ ਅਕਲ ਦਿਓ ਕਿ ਆਪਦੇ ਪੰਥ ਦੀ ਸੇਵਾ ਕਰ ਸਕਣ। ਕਿਹੜਾ ਅਜਿਹਾ ਧਰਮ ਆ ਜਿਹਦੇ ਵਿੱਚ ਗੁਰੂ ਨੇ ਸ਼ਹਾਦਤ ਦਿੱਤੀ ਹੋਵੇ? ਇੱਕ ਧਰਮ ਦੱਸ ਦਿਓ ਕਿਹੜਾ ਇਹੋ ਜਿਹਾ ਪੀਰ ਪੈਗੰਬਰ ਆ ਜਿਹਨੇ ਸ਼ਹਾਦਤ ਦੇ ਕੇ ਆਪਦਾ ਪਰਿਵਾਰ ਵਾਰ ਕੇ ਆਪਦਾ ਧਰਮ ਬਚਾਇਆ ਹੋਵੇ? ਇੱਕੋ ਇੱਕ ਪੰਥ ਆ, ਸਿੱਖ ਪੰਥ। ਤੇ ਸਾਡੀ ਤਰਾਸਗੀ ਆ, ਨਾ ਉਹਨੂੰ ਐਸ ਜੀ ਪੀ ਸੀ ਬਚਾ ਸਕੀ ਆ, ਨਾ ਉਹਨੂੰ ਰਾਜਨੀਤਿਕ ਪਾਰਟੀਆਂ ਬਚਾ ਸਕੀਆਂ, ਤੇ ਨਾ ਹੀ ਸਭ ਨੂੰ ਪੰਥ ਦਾ ਨੁਕਸਾਨ ਕਰਨ ਵਾਲੀ akali dal ਦੀ ਜਮਾਤ ਜਿਹਦੇ ਪ੍ਰਧਾਨਾਂ ਨੂੰ ਸਜ਼ਾਵਾਂ ਲੱਗੀਆਂ ਉਹ ਬਚਾ ਸਕੇ ਆ। ਹੁਣ ਇਸ ਪੰਥ ਨੂੰ ਗੁਰੂ ਮਹਾਰਾਜ ਆਪ ਕੋਈ ਸਮੱਤ ਦੇਣ ਤਾਂ ਠੀਕ ਹੈ, ਤੇ ਨਹੀਂ ਮੇਰੀ ਬੇਨਤੀ ਹੈ ਲੋਕਾਂ ਅੱਗੇ ਕਿ ਤੁਸੀਂ ਕਿਤੇ ਨਾ ਕਿਤੇ ਇਸ ਚੀਜ਼ ਦਾ ਵਿਰੋਧ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਸਿਰ ਝੁਕਾਉਣਾ ਉਸ ਲਾਸਾਨੀ ਸ਼ਹਾਦਤ ਨੂੰ ਜਿਹਨੇ ਸਿੱਖ ਪੰਥ ਦੀ ਰੱਖਿਆ ਕਰਨ ਵਾਸਤੇ, ਸਿੱਖ ਪੰਥ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਨਮਨ ਕਰਦੇ ਹਾਂ ਜਿਹੜੇ ਕਿ ਜਿਉਂਦੇ ਨੀਹਾਂ 'ਚ ਚਿਣ ਦਿੱਤੇ ਗਏ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਕੋਈ ਮੈਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਗਿਆਨ ਦੇਵਾਂ, ਪਰ ਜਿਨ੍ਹਾਂ ਲੋਕਾਂ ਲਈ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਆਪਦਾ ਸਰਬੰਸ ਵਾਰ ਦਿੱਤਾ, ਅੱਜ ਉਹ ਲੋਕ ਕੀ ਕਰ ਰਹੇ ਨੇ ਉਸ ਸਿੱਖੀ ਨੂੰ ਅੱਗੇ ਪਹੁੰਚਾਉਣ ਲਈ? ਮੇਰੀ ਕਿਸੇ ਨਾਲ ਨਿੱਜੀ ਕੋਈ ਰੰਜਿਸ਼ ਨਹੀਂ, ਨਾ ਮੈਂ ਨਿੱਜੀ ਲਾਈਕ ਡਿਸਲਾਈਕ ਕਰਦਾ, ਪਰ ਮੈਂ ਸਮਝਦਾ ਵੀ ਜਿਹੜੇ ਪੰਜਾਬ ਦੇ ਵਿੱਚ ਸਿੰਗਰ ਆ ਜਿੰਨੇ, ਜਦੋਂ ਸਮਾਜ ਤੁਹਾਨੂੰ ਕੁਛ ਦਿੰਦਾ ਤਾਂ ਤੁਹਾਨੂੰ ਵੀ ਸਮਾਜ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਆਹ ਸਿੰਗਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕਨਸਰਟ ਕਰਦੇ ਨੇ, ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ। ਖਾਸ ਕਰ ਦਲਜੀਤ ਦੁਸਾਂਝ। ਦਲਜੀਤ ਦੁਸਾਂਝ ਦਾ ਸ਼ੋਅ ਲੁਧਿਆਣੇ ਹੋ ਰਿਹਾ। ਸਿਰ ਦੀ ਪੱਗ ਕਰਕੇ, ਸਿਰ ਦੇ ਤਾਜ ਕਰਕੇ ਜਿਹੜੇ ਬੰਦੇ ਨੂੰ ਵਰਲਡ ਵਾਈਡ ਨਾਮ ਮਿਲਿਆ, ਉਹ ਸਿੱਖੀ, ਉਹ ਪੱਗ ਗੁਰੂ ਸਾਹਿਬ ਦੀ ਦੇਣ ਆ। ਉਹਨਾਂ ਦੇ ਬੱਚਿਆਂ ਦੀ ਸ਼ਹਾਦਤ ਕਰਕੇ ਸਾਨੂੰ ਅੱਜ ਸਿੱਖੀ ਦਾ ਅਸੀਂ, ਮੈਂ ਸਮਝਦਾ ਜਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਅਜਿਹੇ ਜਿਹੜੇ ਸ਼ਹਾਦਤ ਦੇ ਦਿਨ ਚੱਲੀ ਜਾਂਦੇ, ਸ਼ਹਾਦਤ ਦਾ ਮਹੀਨਾ ਚੱਲ ਰਿਹਾ, ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਨਸਰਟ ਨਾ ਹੋਵੇ। ਦਲਜੀਤ ਦੁਸਾਂਝ ਦਾ ਸ਼ੋਅ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਆਪਣੇ ਹੀ ਖੁਦ ਦੇ ਪੰਜਾਬੀ ਉੱਥੇ ਜਾ ਕੇ ਉਸ ਸ਼ੋਅ ਦੀਆਂ ਟਿਕਟਾਂ ਲੈ ਰਹੇ ਨੇ ਤੇ ਉਸ ਸ਼ੋਅ ਨੂੰ ਦੇਖਣ ਜਾ ਰਹੇ ਨੇ। ਦੇਖੋ ਕਿੱਥੇ ਜਾ ਰਹੀ ਹੈ ਸਾਡੀ ਸਿੱਖੀ, ਕਿੱਥੇ ਜਾ ਰਿਹਾ ਸਾਡਾ ਮਿਆਰ। ਕਿਤੇ ਨਾ ਕਿਤੇ ਮੈਂ ਸਮਝਦਾ ਇਸ ਚੀਜ਼ ਨੂੰ ਲੈ ਕੇ ਐਸ ਜੀ ਪੀ ਸੀ ਵੀ ਬਹੁਤ ਵੱਡੀ ਜ਼ਿੰਮੇਦਾਰ ਆ, ਕਿਉਂਕਿ ਐਸ ਜੀ ਪੀ ਸੀ ਨੇ ਕੋਈ ਉਪਰਾਲਾ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ, ਸਿੱਖਾਂ ਦੀ ਸ਼ਹਾਦਤ ਨੂੰ ਦੱਸਣ ਬਾਰੇ।
ਅੱਜ ਪੱਚੀ ਤਰੀਕ ਨੂੰ, ਕੱਲ੍ਹ ਨੂੰ ਕ੍ਰਿਸਮਸ ਆ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਆ। ਉਹ ਬਹੁਤ ਵੱਡਾ ਤਾਜਪੁਰ ਜਲੰਧਰ ਦੇ ਵਿੱਚ ਇੱਕ ਸਮਾਗਮ ਕਰਵਾ ਰਹੇ ਆ ਜਿਹੜੇ ਉੱਥੋਂ ਦੇ ਪਾਸਟਰ ਆ, ਕਿ ਉਹਨਾਂ ਦੀ ਜਿਹੜੀ ਕ੍ਰਿਸਚੀਅਨਿਟੀ ਆ, ਉਹਨਾਂ ਦਾ ਧਰਮ ਆ, ਉਹਦੇ ਬਾਰੇ ਉਹਨਾਂ ਦੇ ਬੱਚਿਆਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਦੱਸਿਆ ਜਾਵੇ। ਤੇ ਉੱਥੇ ਇਕੱਠ ਇਕੱਠਾ ਕਰਨ ਵਾਸਤੇ ਬਹੁਤ ਵੱਡੇ ਹਾਲੀਵੁੱਡ ਤੋਂ ਐਕਟਰਸ ਬੁਲਾਏ ਜਾ ਰਹੇ ਆ, ਮੰਨੇ ਪਰਮੰਨੇ ਐਕਟਰ ਉੱਥੇ ਆ ਰਹੇ ਆ, ਸਿਰਫ ਇਸ ਗੱਲ ਕਰਕੇ ਕਿ ਉਹਨਾਂ ਦੇ ਨਾਂ ਨੂੰ ਕਰਾਊਡ ਹੋਊਗਾ। ਕਰਾਊਡ ਜਦੋਂ ਹੋ ਗਿਆ, ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਹੈਗਾ ਅਸੀਂ ਆਪਦੇ ਧਰਮ ਬਾਰੇ ਗਿਆਨ ਦੇਵਾਂਗੇ ਤੇ ਅਸੀਂ ਸਾਡੇ ਜਿਹੜੇ ਧਰਮ ਦੇ ਵਿੱਚ ਕੋਈ ਕ੍ਰਿਸਚੀਅਨਿਟੀ ਦੇ ਵਿੱਚ ਪ੍ਰਾਪਤੀਆਂ, ਉਹ ਆਪਦੇ ਬੱਚਿਆਂ ਨੂੰ ਦੱਸਾਂਗੇ ਤੇ ਬੱਚੇ ਉਸ ਉੱਤੇ ਅਮਲ ਕਰਨਗੇ। ਪਰ ਅਸੀਂ ਕੀ ਕਰ ਰਹੇ ਹਾਂ? ਸਾਡੀ ਐਸਜੀਪੀਸੀ ਕੀ ਕਰ ਰਹੀ ਹੈ? ਸਾਡੇ ਪੰਜਾਬ ਦੀ ਸਭ ਤੋਂ ਪੰਥਕ ਪਾਰਟੀ ਅੱਜ ਹਾਸ਼ੀਏ ਤੇ ਆ ਗਈ, ਜਿਨ੍ਹਾਂ ਨੇ ਬੱਚਿਆਂ ਨੂੰ ਦੱਸਣਾ ਸੀ। ਮੇਰਾ ਐਸਜੀਪੀਸੀ ਨੂੰ ਇੱਕ ਸਵਾਲ ਹੈ ਕਿ ਤੁਸੀਂ ਇਹ ਗੱਲ ਦੱਸੋ ਬਈ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਵਾਸਤੇ ਤੁਸੀਂ ਕੀ ਕਰ ਰਹੇ ਹੋ? ਕੀ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ? ਕੀ ਤੁਸੀਂ ਸਿੱਖ ਧਰਮ ਦਾ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪ੍ਰਚਾਰ ਕਰ ਰਹੇ ਹੋ? ਕਿੱਥੇ ਕਿੱਥੇ ਜਾ ਕੇ ਤੁਸੀਂ ਐਲ ਈ ਡੀਆਂ ਜਾਂ ਐਲ ਸੀ ਡੀਆਂ ਲਾ ਕੇ ਫਿਲਮਾਂ ਦਿਖਾਈਆਂ? ਕੌਨਸਰਟਾਂ ਵਾਸਤੇ ਸਰਕਾਰਾਂ ਮਨਜ਼ੂਰੀਆਂ ਦੇ ਦਿੰਦੀਆਂ, ਪਰ ਇਹਨਾਂ ਚੀਜ਼ਾਂ ਵਾਸਤੇ ਕੋਈ ਉਪਰਾਲਾ ਨਹੀਂ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਖੁਦ ਚਾਹੀਦਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੋਟਾਂ ਲੈਣ ਵਾਸਤੇ ਹਰੇਕ ਥਾਂ ਤੇ ਪ੍ਰਚਾਰ ਕਰਦੇ ਹੋ, ਵੱਡੀਆਂ ਵੱਡੀਆਂ ਐਲ ਸੀ ਡੀਆਂ ਲਾ ਕੇ, ਇਹਨਾਂ ਦਿਨਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਂਦਾ ਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਆ, ਉਹਦੇ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ। ਮੈਂ ਫਿਰ ਇਹ ਗੱਲ ਕਹਿਣਾ, ਦਲਜੀਤ ਦੁਸਾਂਝ ਨੂੰ ਇਸ ਚੀਜ਼ ਲਈ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਜਾ ਕੇ ਯਾਰ ਕਨਸਰਟ ਕਰ ਰਿਹਾ ਤੂੰ ਇਹਨਾਂ ਦਿਨਾਂ ਦੇ ਵਿੱਚ ਜਾ ਕੇ। ਇਹਨਾਂ ਦੇ ਇਹ ਦਿਨ ਤਾਂ ਮਾਤਮ ਦੇ ਹੁੰਦੇ ਆ, ਇਹਨਾਂ ਦਿਨਾਂ ਤੇ ਸਾਨੂੰ ਰੋਟੀ ਨਹੀਂ ਚੰਗੀ ਲੱਗਦੀ। ਜਦੋਂ ਬੱਚਿਆਂ ਨੂੰ ਇਹਨਾਂ ਛੋਟੀਆਂ-ਛੋਟੀਆਂ ਸ਼ਹਾਦਤਾਂ ਬਾਰੇ ਦੱਸਦੇ ਆ ਤਾਂ ਬੱਚੇ ਰੋਂਦੇ ਆ ਤੇ ਸਾਰੇ ਵਿਲਕਦੇ ਆ ਕਿ ਸਾਡੇ ਇੰਨੇ ਇੰਨੇ ਬੱਚਿਆਂ ਨੂੰ ਜ਼ਾਲਮਾਂ ਨੇ ਕਿਵੇਂ ਸ਼ਹੀਦ ਕਰ ਦਿੱਤਾ। ਤੁਹਾਡੇ ਖੁਦ ਦੇ ਬੱਚੇ ਦੇ ਥੋੜ੍ਹਾ ਜਿਹਾ ਬੁਖਾਰ ਚੜ੍ਹ ਜੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਤੇ ਜੇ ਸਾਹ ਔਖਾ ਹੋਣ ਲੱਗ ਜੇ, ਆਪਾਂ ਕਿਵੇਂ ਤੜਫਦੇ ਆ। ਤੇ ਉਸ ਵੇਲੇ ਗੁਰੂ ਸਾਹਿਬ ਦਾ ਕਿੱਡਾ ਵੱਡਾ ਦਿਲ ਆ, ਜਿਨ੍ਹਾਂ ਨੇ ਆਪਦਾ ਪੰਥ ਇਹ ਦੇ ਉੱਪਰੋਂ ਸਾਰਾ ਕੁਝ ਆਪਦਾ ਵਾਰ ਦਿੱਤਾ। ਯਾਰ ਦਲਜੀਤ ਸਿਆਂ, ਥੋੜ੍ਹੀ ਬਹੁਤ ਸ਼ਰਮ ਕਰ ਕਾਕਾ। ਕਨਸਰਟ ਹੋ ਸਕਦੇ ਸੀ, ਕਨਸਰਟ ਜਾਂ ਤਾਂ ਅਕਤੂਬਰ ਦੇ ਵਿੱਚ ਕਰ ਲੈਂਦੇ, ਜਾਂ ਤੁਸੀਂ ਜਨਵਰੀ ਦੇ ਲਾਸਟ ਮਹੀਨੇ ਦੇ ਵਿੱਚ ਆ ਕੇ ਜਨਵਰੀ ਦੀ ਅਖੀਰਲੀਆਂ ਤਰੀਕਾਂ ਦੇ ਵਿੱਚ ਕਰ ਲੈਂਦੇ। ਇਹਨਾਂ ਤਰੀਕਾਂ ਦੇ ਵਿੱਚ ਕਨਸਰਟ ਕਰਨੇ ਜ਼ਰੂਰੀ ਸੀ? ਤੇ ਸਰਕਾਰਾਂ ਨੂੰ ਵੀ ਇਹ ਚੀਜ਼ ਚਾਹੀਦੀ ਆ, ਚਾਹੇ ਤੁਹਾਡਾ ਰੈਵਨਿਊ ਵੀ ਆਉਂਦਾ ਇਸ ਚੀਜ਼ ਤੋਂ, ਠੇਕਿਆਂ ਤੋਂ, ਠੇਕੇ ਵੀ ਬੰਦ ਹੋਣੇ ਚਾਹੀਦੇ ਇੱਕ ਮਹੀਨਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਿੰਨੇ ਹੈਗੇ ਐਸਜੀਪੀਸੀ, ਉੱਥੇ ਐਲਸੀਡੀਆਂ ਲਾ ਕੇ ਹਰੇਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੱਚਿਆਂ ਦੀ ਸ਼ਹਾਦਤ ਬਾਰੇ ਦੱਸੇ, ਆਪਦੀ ਕੌਮ ਦੀ ਸ਼ਹਾਦਤ ਬਾਰੇ ਦੱਸੇ। ਮੈਂ ਕੱਲ੍ਹ ਇੱਕ ਦੋ ਉਦਾਹਰਨਾਂ ਇੱਦਾਂ ਦੀਆਂ, ਜਿਹੜੇ ਕਿ ਬੰਦੇ ਹੋਟਲ ਚਲਾਉਂਦੇ ਆ, ਜਿਹੜੇ ਬੰਦੇ ਮੈਂ ਸਮਝਦਾ ਆਪਦਾ ਬਿਜ਼ਨਸ ਲਈ, ਰੋਟੀ ਲਈ ਮੀਟ ਮਾਸ ਮੱਛੀ ਦਾ ਕੰਮ ਕਰਦੇ ਆ, ਹਫ਼ਤੇ ਤੋਂ ਉਹਨਾਂ ਨੇ ਵੀ ਆਪਦੀਆਂ ਦੁਕਾਨਾਂ ਬੰਦ ਕਰ ਰੱਖੀਆਂ। ਉਹਨਾਂ ਦੀ ਵੀ ਉਹ ਰੋਜ਼ੀ ਰੋਟੀ ਆ, ਉਹਨਾਂ ਨੇ ਵੀ ਦੁਕਾਨਾਂ ਬੰਦ ਕਰ ਰੱਖੀਆਂ ਤੇ ਉਹਨਾਂ